ਬਾਈ ਪੈਂਕੇ ਜਰਗ ਦੀ ਤੇ ਆਹ ਰਾਜੂ ਪੁੱਤ ਦੀ ਨਾ ਵੀਡੀਓ ਦੇਖਿਓ, ਉਦੋਂ ਬਾਅਦ ਚ ਗੱਲ ਕਰਦੇ ਆਂ ਆਪਾਂ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਵੀ ਸੱਜਣੋ, ਰਾਜੂ ਢੁੱਡੀਕੇ ਵੀ ਪਹੁੰਚ ਗਿਆ ਅੱਜ, ਪਰ ਇਹਨੇ ਪਹਿਲਾਂ ਪੇਮੈਂਟ ਲਈ ਆ, ਕਿਉਂਕਿ ਤਕੜੇ ਪਲੇਅਰ ਪਹਿਲਾਂ ਪੈਸੇ ਲੈ ਲੈਂਦੇ ਆਉਣ ਦੇ। ਸਰਾਏ ਖਾਂ ਪਿੰਡ ਦੇ ਵਿੱਚ ਅੱਜ ਆ ਗਿਆ। ਰਾਜੂ, ਤਿਆਰੀ ਨਾਲ ਆਇਆ ਫਿਰ?
ਹਾਂਜੀ।
ਕਿੰਨੀ ਕੁ ਤਿਆਰੀ ਆ?
ਜੀ, ਵਾਧੂ।
ਅੱਜ ਫਿਰ ਕੀ ਬਣੂ ਇੱਥੇ? ਸਾਈਕਲ ਅੱਜ ਉਰੇ ਵੀ ਰੱਖਿਆ ਹੋਇਆ, ਜਿੱਤੇਗਾ ਕਿ ਨਹੀਂ?
ਜੀ, ਜਿੱਤਾਂਗੇ, ਸਾਰੇ ਥੜੇ ਖਾਣ ਵਾਲੇ ਪਰਾਂ ਮਾਰਨੇ ਚੱਕ ਕੇ।
ਸਾਰੇ ਪਰਾਂ ਮਾਰਨੇ ਆ?
ਹਾਂਜੀ।
ਇਹ ਕਹਿੰਦਾ ਅੱਜ ਸਾਰੇ ਪਰਾਂ ਮਾਰਨੇ ਆ ਚੱਕ ਕੇ। ਇਹ ਜੱਦਾ ਪਹਿਲਾਂ ਵਾਰਮ ਅਪ ਕਿਉਂ ਹੁੰਦਾ ਸੀ ਉੱਥੇ ਖੜਾ?
ਹੈਂ?
ਵਾਰਮ ਅਪ ਤੂੰ ਤਿਆਰੀ ਪਹਿਲਾਂ ਹੀ ਕਰਨ ਲੱਗ ਗਿਆ।
ਜੋ ਮੈਂ ਕਹਿੰਦਾ ਸੀ ਕਿ ਮੈਂ ਵਾਰਮ ਅਪ ਪਹਿਲਾਂ ਹੋਵਾਂ, ਹੈ ਨਾ, ਤੇ ਸਪੀਡ ਆਪਦੀ ਬਹੁਤ ਹੀ ਰੱਖਾਂ।
ਆ ਭਾਈ, ਤਾਂ ਵਾਰਮ ਅਪ ਹੁੰਦਾ ਸੀ, ਕਹਿੰਦਾ ਸਪੀਡ ਬਹੁਤ ਹੀ ਰੱਖਾਂ। ਜਿੱਤੇਗਾ ਫਿਰ ਅੱਜ?
ਹਾਂਜੀ।
ਜੇ ਹਾਰ ਗਿਆ?
ਜੀ, ਹਾਰਨਾ ਜੀ, ਜਿੱਤਣਾ ਜੀ।
ਲਓ ਵੀ ਫਿਰ ਤੁਹਾਨੂੰ ਦੱਸਾਂਗੇ ਵੀਡੀਓ ਪਾ ਕੇ ਵੀ ਰਾਜੂ ਦਾ ਕੀ ਬਣਿਆ। ਪੇਮੈਂਟ ਰਾਜੂ ਵੱਲ ਪਹਿਲਾਂ ਵੀ ਗਈ ਹੋਈ ਆ, ਤਗੜਾ ਪਲੇਅਰ ਪਹਿਲਾਂ ਪੈਸੇ ਲੈ ਕੇ ਆਉਂਦਾ। ਫੁੱਲ ਤਿਆਰੀ ਆ ਫਿਰ ਅੱਜ?
ਹਾਂਜੀ।
ਪਿੰਡ ਕੀ ਕਹਿ ਕੇ ਆਇਆ?
ਜੀ, ਮੈਂ ਪਿੰਡ ਕਹਿ ਕੇ ਆਇਆ ਕਿ ਮੈਂ ਅੱਜ ਸਾਈਕਲ ਆਪਣੇ ਹੱਥ ਵਿੱਚ ਰਹੂ, ਕਿਤੇ ਨਹੀਂ ਜਾਣਾ।
ਇਹ ਕਹਿੰਦਾ ਸਾਈਕਲ ਅੱਜ ਆਪਣੇ ਹੱਥ ਵਿੱਚ ਰਹੂ, ਕਿਤੇ ਨਹੀਂ ਜਾਣਾ। ਦੇਖਦਾ ਸਾਈਕਲ ਢੁੱਡੀਕੇ ਨੂੰ ਜਾਂਦਾ ਕਿ ਨਹੀਂ। ਰਾਜੂ, ਚੱਲ ਫਿਰ ਵਾਰਮ ਅਪ ਹੋ ਲਾ ਚੱਲ ਕੇ।
ਕਿਆ ਬਾਤ ਹੈ ਬਾਈ, ਵੀਡੀਓ ਤੁਸੀਂ ਦੇਖ ਲਈ, ਪਰ ਬਾਈ ਇੱਕ ਚੀਜ਼ ਸੱਚੋ ਸੱਚ ਦੱਸਿਓ, ਪੈਂਕੇ ਜਰਗ ਨੇ ਸੁਲਤਾਨ, ਇੱਕ ਮੁੰਡਾ ਤੁਹਾਨੂੰ ਸਾਰਿਆਂ ਨੂੰ ਪਤਾ ਸੁਲਤਾਨ ਵੀ ਹੈ ਡੇਰਾ ਬਾਬਾ ਨਾਨਕ ਏਰੀਏ ਦੇ ਵਿਚਲਾ, ਉਸ ਨੌਜਵਾਨ ਗੱਭਰੂ ਨੇ ਵੀ ਇੰਨੀਆਂ ਕੁ ਸੋਹਣੀਆਂ ਮੱਲਾਂ ਮਾਰੀਆਂ ਨੇ, ਬੱਚਿਆਂ ਦੇ ਵਿੱਚ ਇੱਕ ਜੋਤ ਜਗਾਈ ਆ ਮਿਹਨਤ ਲਾਉਣ ਦੀ। ਕਿਹੜੀ ਮਿਹਨਤ ਲਾਉਣ ਦੀ? ਗਰਾਊਂਡ ਦੀ ਮਿਹਨਤ ਲਾਉਣ ਦੀ। ਫੋਨਾਂ ਤੋਂ ਛੁਟਕਾਰਾ ਪਵਾ ਕੇ ਇੱਕ ਚੰਗੀ ਖੇਡ ਦੇ ਨਾਲ ਜੋੜਨਾ ਕਿੱਡੀ ਗੱਲਬਾਤ ਹੁੰਦੀ ਹੈ। ਓਨੀ ਵੱਡੀ ਗੱਲਬਾਤ ਹੁੰਦੀ ਹੈ ਜਿੰਨੀਆਂ ਵੱਡੀਆਂ ਬੱਚਿਆਂ ਨੇ ਉਪਲਬਧੀਆਂ ਲਿਆਉਣੀਆਂ ਨੇ। ਤੇ ਜਿਹੜੇ ਬੰਦੇ ਕਹਿੰਦੇ ਨੇ ਨਾ ਕਿ ਪੰਜਾਬ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਨਸ਼ੇ, ਬਈ ਨਸ਼ੇ ਨਾ ਆਹ ਵਾਲੇ ਨੇ, ਖੇਡ ਜਗਤ ਦੇ ਨੇ। ਤੇ ਖੇਡ ਜਗਤ ਨੂੰ ਮੇਰੇ ਭਰਾ, ਜਿਹੜੀਆਂ ਭੈਣਾਂ ਪਿਆਰ ਕਰਦੀਆਂ ਨੇ ਨਾ, ਤਾਂ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦੇ ਰਿਸ਼ਤੇਦਾਰਾਂ ਤੱਕ ਤੇ ਹਰੇਕ ਘਰ ਘਰ ਤੱਕ ਜ਼ਰੂਰ ਪਹੁੰਚਾਇਓ। ਇਹ ਜੋਤ ਨਾ ਜਗਦੀ ਰਹਿਣੀ ਚਾਹੀਦੀ ਆ ਬਾਈ, ਜਿਹੜੀ ਜੋਤ ਪੈਂਕੇ ਜਰਗ ਵੀਰੇ ਨੇ ਲਾਈ ਆ। ਯਾਰ ਕਿੱਡੀ ਗੱਲਬਾਤ ਆ ਯਾਰ, ਮਨ ਖੁਸ਼ ਹੋ ਜਾਂਦਾ ਜਦੋਂ ਕੋਈ ਵੀ ਵੀਡੀਓ ਚੱਲ ਕੇ ਸਾਹਮਣੇ ਆਉਂਦੀ ਆ, ਨਿੱਕੇ ਨਿੱਕੇ ਨਿਆਣੇ ਹੈਂ, ਕਿੱਡੀਆਂ ਵੱਡੀਆਂ ਉਪਲਬਧੀਆਂ, ਯਾਰ ਖੁਸ਼ੀ ਹੁੰਦੀ ਆ। ਤੇ ਜਿਹੜੇ ਬੰਦੇ ਪੰਜਾਬ ਨੂੰ ਭੰਡਦੇ ਆ ਨਾ, ਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੁੰਦੀ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਘਰ ਘਰ ਤੱਕ ਪਹੁੰਚਾ ਦਿਓ। ਇਹ ਆਪਣਾ ਹੱਕ ਵੀ ਬਣਦਾ, ਆਪਣਾ ਫਰਜ਼ ਵੀ ਬਣਦਾ। ਧੰਨਵਾਦ, ਜੁੜੇ ਰਹੋ Talk With Banny channel ਦੇ ਨਾਲ। ਸਾਫ਼ ਸੁਥਰੀਆਂ ਵੀਡੀਓਆਂ ਤੇ ਚੰਗੇ ਮੈਸੇਜ ਤੁਹਾਡੇ ਘਰਾਂ ਤੱਕ ਪਹੁੰਚਦੇ ਤਾਂ ਹੋਣਗੇ ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰੋਗੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੁਹਾਡਾ ਆਪਣਾ ਚੈਨਲ ਆ ਬਗਾਨਾ ਨਹੀਂ। ਧੰਨਵਾਦ ਜੀ।